ਸ਼ਾਹ ਜੀ, ਤੁਹਾਡੀ ਦਇਆ ਨਾਲ ਲੜਕੇ ਨੂੰ ਦੂਸਰਾ ਸਾਲ ਕਾਲਜ ਵਿੱਚ ਆ। ਜਦੋਂ ਨੌਕਰੀ ਲੱਗ ਗਿਆ, ਲਹਿਰਾਂ ਬਹਿਰਾਂ ਹੋ ਜਾਣਗੀਆਂ।
ਦੇਖ ਵੇ ਰੁਲਦੂ, ਤੇਰੇ ਕੋਲੋਂ ਪਿਛਲੇ ਪੈਸੇ ਤਾਂ ਮੋੜੇ ਨਹੀਂ ਗਏ, ਤੂੰ ਹੋਰ ਲੈਣ ਆ ਗਿਆ।
ਸ਼ਾਹ ਜੀ, ਹੁਣ ਤਾਂ ਤੁਹਾਡੇ ਰੱਖਣ ਦੇ ਹੀ ਆ। ਨਿਆਣੇ ਦੀ ਪੜ੍ਹਾਈ ਅੱਧ ਵਿਚਕਾਰ ਗਈ ਆ। ਪਾਈ ਪਾਈ ਦਾ ਹਿਸਾਬ ਵਿਆਜ ਸਮੇਤ ਕਰਾਂਗੇ, ਬਸ ਪੜ੍ਹਾਈ ਪੂਰੀ ਕਰਾ ਦਿਓ।
ਦੇਖ ਵੇ ਰੁਲਦੂ, ਪੈਲੀ ਤੇਰੇ ਕੋਲ ਹੈ ਨਹੀਂ, ਘਰ ਤੇਰਾ ਪਹਿਲਾਂ ਹੀ ਗਹਿਣੇ ਪਿਆ। ਨਿਆਣਿਆਂ ਦਾ ਕਿਆ ਪਤਾ, ਕੱਲ੍ਹ ਨੂੰ ਕੰਮ ਧੰਦੇ ਲੱਗ ਕੇ ਤੇਰਾ ਆਖਾ ਮੰਨਣ ਜਾਂ ਨਾ ਮੰਨਣ।
ਸ਼ਾਹ ਜੀ, ਤੁਹਾਡੇ ਰੱਖਣ ਦੇ ਆ। ਬੱਚੇ ਦੀ ਪੜ੍ਹਾਈ ਅੱਧ ਵਿਚਕਾਰ ਚਲੀ ਗਈ ਆ। ਨੌਕਰੀ ਲੱਗਦੇ ਸਾਰ ਤੁਹਾਡੀ ਰਕਮ ਪਾਈ ਪਾਈ ਮੋੜ ਦਿਆਂਗੇ।
ਤੇਰੇ ਕੋਲ ਪਿਛਲੇ ਪੈਸੇ ਤਾਂ ਮੋੜੇ ਨਹੀਂ ਗਏ, ਤੂੰ ਹੋਰ ਲੈਣ ਆ ਗਿਆ। ਚੱਲ ਬਾਹਰ। ਤੂੰ ਚੱਲ ਭਰਾਵਾ, ਬਾਹਰ ਚੱਲ, ਸਰਦਾਰ ਗੱਲ ਕਰ, ਬਾਹਰ ਚੱਲ ਜਾ, ਬਾਹਰ।
ਬੱਚੇ ਦੀ ਪੜ੍ਹਾਈ ਅੱਧ ਵਿਚਕਾਰ ਆ ਜੀ ਬੱਚੇ ਦੀ ਪੜ੍ਹਾਈ।